ਐਪੀਸੋਡ 91 ਵਿੱਚ ਤੁਸੀਂ ਬੂਹੇ ਬਾਰੀਆਂ ਦੇ ਵੇਖਿਆ ਹੀ ਹੈ ਕਿ ਪੰਮੀ ਨੇ ਕਿਰਨ ਨੂੰ ਸਾਰਾ ਕੁਝ ਸੱਚ ਦੱਸ ਦਿੱਤਾ ਕਿ ਮੇਰੇ ਇੱਕ ਬੇਟੀ ਨਹੀਂ, ਮੇਰੇ ਇੱਕ ਬੇਟਾ ਵੀ ਹੈ। ਉਸ ਨੇ ਦੱਸ ਦਿੱਤਾ ਕਿ ਬੜੀ ਹੀ ਚਲਾਕੀ ਦੇ ਨਾਲ ਮੇਰੀ ਭਾਬੀ ਨੇ ਮੇਰੇ ਨਾਲ ਚਲਾਕੀ ਖੇਡੀ ਤੇ ਉਸ ਨੇ ਮੇਰੇ ਵਿਆਹ ਮੌਕੇ ਤੁਹਾਨੂੰ ਦੱਸਿਆ ਨਹੀਂ ਕਿ ਮੇਰੇ ਇੱਕ ਪੁੱਤ ਵੀ ਆ। ਤੇ ਇਹ ਸੁਣ ਕੇ ਕਿਰਨ ਹੱਕੀ ਬੱਕੀ ਰਹਿ ਗਈ ਤੇ ਉਹ ਇੱਕਦਮ ਉਦਾਸ ਹੋ ਗਈ ਕਿ ਔਰਤ ਹੀ ਔਰਤ ਦੀ ਦੁਸ਼ਮਣ ਬਣ ਗਈ, ਕਿ ਉਸ ਨੂੰ ਇਹ ਸੀ ਕਿ ਮੇਰੀ ਨਨਾਣ ਕਿਤੇ ਘਰੇ ਨਾ ਬੈਠ ਜੇ, ਇਸ ਕਰਕੇ ਉਸ ਨੇ ਉਸ ਅੰਮੂ ਦਾ ਪਰਦਾ ਰੱਖਿਆ ਸਾਰੇ ਸਹੁਰਾ ਪਰਿਵਾਰ ਤੋਂ, ਪੰਮੀ ਦੇ ਤੋਂ। ਪਰ ਹੁਣ ਜਦੋਂ ਸਭ ਕੁਝ ਠੀਕ ਹੋ ਗਿਆ ਹੈ ਤੇ ਉਸ ਦੀ ਭਾਬੀ ਵੀ ਸੁਧਰ ਗਈ ਹੈ, ਉਸ ਨੂੰ ਵੀ ਅਕਲ ਆ ਗਈ ਹੈ। ਆਪਣੀ ਬੇਟੀ ਦੂਰ ਹੋਈ ਤੋਂ ਪਤਾ ਲੱਗਿਆ ਕਿ ਮਾਂ ਦਾ ਦੁੱਖ ਧੀਆਂ ਪੁੱਤਾਂ ਤੋਂ ਦੁੱਖ ਦੂਰ ਹੋਣ ਦਾ ਕੀ ਹੁੰਦਾ, ਤੇ ਕਿਰਨ ਨੂੰ ਵੀ ਅਕਲ ਆ ਗਈ ਹੈ। ਤਾਂ ਹੁਣ ਅੰਮੂ ਤੇ ਪੰਮੀ ਦਾ ਮਿਲਾਪ ਹੋਊਗਾ ਤੇ ਇਹ ਸਾਰਾ ਕੁਛ ਕਰਨ ਦੇ ਵਿੱਚ ਉਸ ਦੀ ਭਾਬੀ, ਪੰਮੀ ਦੀ ਭਾਬੀ ਹੀ ਸਾਥ ਦਊਗੀ। ਤੇ ਕਿਰਨ, ਜੋ ਕਿਰਨ ਇੰਨੀ ਉਸ ਤੋਂ ਖਾਰ ਖਾਂਦੀ ਸੀ ਪੰਮੀ ਤੋਂ, ਤੇ ਉਹ ਆਪਣੀ ਗਲਤੀ ਮੰਨ ਰਹੀ ਹੈ ਕਿ ਤੂੰ ਇੰਨਾ ਦੁੱਖ ਆਪਣੇ ਢਿੱਡ ਵਿੱਚ ਰੱਖਿਆ ਸੀ ਤੇ ਪਰ ਇੱਥੇ ਆ ਕੇ ਮੈਂ ਤੈਨੂੰ ਹੋਰ ਤੰਗ ਕੀਤਾ, ਤੇਰੇ ਨਾਲ ਸ਼ਰੀਕਾ ਕੀਤਾ, ਤੈਨੂੰ ਕਦੇ ਵੀ ਆਪਣੀ ਜਠਾਣੀ ਨਹੀਂ ਮੰਨਿਆ। ਉਸ ਨੇ ਇਹ ਸਾਰੀਆਂ ਗਲਤੀਆਂ ਕਬੂਲੀਆਂ, ਪਰ ਹੁਣ ਸਨੀ ਨੂੰ ਮਨਾਉਣ ਦੇ ਵਿੱਚ ਕਿਰਨ ਤੇ ਉਸ ਦੀ ਭਰਜਾਈ ਹੀ ਉਸ ਦੀ ਮਦਦ ਕਰਨਗੀਆਂ ਤੇ ਅੰਮੂ ਤੇ ਮਿੰਦੋ ਦਾ ਤੇ ਉਸ ਦੀ ਮੰਮੀ ਦਾ ਮਿਲਾਪ ਹੁਣ ਜ਼ਰੂਰ ਹੋਵੇਗਾ। ਜੇਕਰ ਵੀਡੀਓ ਵਧੀਆ ਲੱਗਿਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।